ਅੱਜ ਬੜੇ ਪਿਆਰ ਸਤਿਕਾਰ ਨਾਲ ਆਪਾਂ ਸਾਲਾਨਾ ਜੋੜ ਮੇਲਾ ਸਤਿਗੁਰੂ ਸ਼੍ਰੀ guru ravidass maharaj ਜੀ ਦੇ ਜੋਤੀ ਜੋਤ ਦਿਵਸ ਨੂੰ ਮੁੱਖ ਰੱਖਦੇ ਹਾਂ। ਤੇ ਜਿਹੜੇ ਗੁਰੂ ਦੇ ਚਰਨਾਂ ਵਿੱਚ ਆ ਕੇ ਨਤਮਸਤਕ ਹੋ ਜਾਂਦੇ ਨੇ, ਸਤਿਗੁਰੂ ਜੀ ਕਹਿੰਦੇ ਫਿਰ ਸੁੱਖ ਇੱਥੇ ਹੀ ਮਿਲਦਾ, ਹੋਰ ਕਿਤੇ ਹੋ ਨਹੀਂ। ਤੇ ਬਚਨ ਆਖੇ, ਸੁੱਖ ਕਿਤੋਂ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੋਂ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਗੁਰ ਚਰਨਾਂ ਵਿੱਚ ਆ ਕੇ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੋਂ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਘੁੰਮ ਲੈ ਤੀਰਥ ਘੁੰਮ ਲੈ ਮੱਕੇ,
ਇਹ ਸਾਡੇ Guru Ravidass Maharaj ਜੀ ਦੇ ਜਨਮ ਦਿਹਾੜੇ ਜੋ ਮਨਾਇਆ ਗਿਆ ਹੈ, ਅਸੀਂ ਉਸ ਸੰਬੰਧ ਦੇ ਵਿੱਚ ਇਹ ਠੰਡੇ ਪਾਣੀ ਦੀ ਛਬੀਲ ਲਾਈ ਆ ਅਤੇ ਨੌਜਵਾਨ ਸਭਾ, ਗੁਰੂ ਰਵਿਦਾਸ ਸਭਾ ਅਤੇ ਪਿੰਡ ਨੌਜਵਾਨ ਸਭਾ ਪਿੰਡ ਤਨੂੰਲੀ ਸੰਗਤ ਦੀ ਉਪ ਸੇਵਾ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਛਬੀਲ ਚੱਲ ਰਹੀ ਆ ਅਤੇ ਬੜੇ ਧੂਮ-ਧਾਮ ਦੇ ਨਾਲ ਇਹ ਸੇ- ਸੇਵਾ ਛਬੀਲ ਦੀ ਚੱਲ ਰਹੀ ਆ। ਸਾਡੇ ਜਿੰਨੇ ਨੌਜਵਾਨ ਆ, ਇਹਨਾਂ ਦਾ ਸਾਰਿਆਂ ਦਾ ਸਹਿਯੋਗ ਆ, ਐਨ ਆਰ ਆਈ ਬੰਦਿਆਂ ਦਾ, ਬਾਹਰ ਸਾਡੇ ਭਰਾਵਾਂ ਦਾ, ਸਾਰਿਆਂ ਦਾ ਸਹਿਯੋਗ ਆ ਇਹਦੇ ਵਿੱਚ। ਅਤੇ doctor Bhim Rao Ambedkar youth club ਪਿੰਡ ਤਨੂੰਲੀ ਦੇ ਵਿੱਚ ਜੋ ਅਸੀਂ ਪਹਿਲਾਂ ਬਾਬਾ ਜੀ ਦਾ ਜਨਮ ਦਿਨ ਮਨਾ ਕੇ ਹਟੇ ਹਾਂ ਕੁਛ ਦਿਨਾਂ ਪਹਿਲਾਂ, ਅਤੇ ਉਹ ਸਾਡੇ ਸਾਰੇ ਯੂਥ ਕਲੱਬ ਸਾਡੇ ਨਾਲ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਧੰਨ ਰਵਿਦਾਸ, ਸਤਿਗੁਰੂ ਰਵਿਦਾਸ, ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਪਿੰਡ ਤਨੂਲੀ ਦੀ ਨੌਜਵਾਨ ਸਭਾ ਤੇ ਬਾਕੀ ਸਾਰੀ ਸੰਗਤ ਰਲ ਮਿਲ ਕੇ ਇਹ ਜੋ ਬਾ- ਬਾਬਾ ਜੀ ਦੇ ਨਿਮਿਤ ਛਬੀਲ ਲਗਾਈ ਜਾ ਰਹੀ ਹੈ। ਸੋ ਸਾਰੀਆਂ ਸੰਗਤਾਂ ਜੋ ਵੀ ਇੱਥੋਂ ਗੁਜ਼ਰ ਰਹੀਆਂ ਹਨ, ਉਹ ਬਾਬਾ ਜੀ ਦਾ ਅੰਮ੍ਰਿਤ ਛਕ ਕੇ ਜਾ ਰਹੀਆਂ ਹਨ। ਸੋ ਸਾਰੀਆਂ ਸੰਗਤਾਂ ਦਾ ਬਹੁਤ ਹੀ ਬਹੁਤ ਧੰਨਵਾਦ ਤੇ ਜੋ ਵੀ ਬਾਬਾ ਜੀ ਦੇ ਨੌਜਵਾਨ ਸਭਾ ਹੈ, ਉਹਨਾਂ ਦਾ ਧੰਨਵਾਦ।
ਨੌਜਵਾਨ
ਮਹਾਰਾਜ ਇਹਨਾਂ ਸਾਰਿਆਂ ਪਰਿਵਾਰਾਂ ਨੂੰ, ਸਾਰੇ ਨਗਰ ਨੂੰ ਚੜ੍ਹਦੀਆਂ ਕਲਾ ਰੱਖੇ, ਹਰ ਨਾਲ ਫਤਿਹ ਬਖਸ਼ੇ।
ਡਾਕਟਰ ਭੀਮ।
ਜੈ ਗੁਰਦੇਵ, ਧੰਨ ਗੁਰਦੇਵ, ਜੈ
ਜੈ ਜੈ ਭੀਮ, ਜੈ ਭਾਰਤ।
ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ।